ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਸ ਕਿਲੇ ਵਿੱਚ ਆਪ ਜੀ ਆਏ ਆ, ਪੰਜ ਪਾਤਸ਼ਾਹੀਆਂ ਇਸ ਕਿਲੇ ਵਿੱਚ ਆ ਕੇ ਗਈਆਂ ਹਨ। ਭਾਈ ਕਾਹਨ ਸਿੰਘ ਨਾਭਾ ਮਹਾਨ ਪੁਰਸ਼ ਗ੍ਰੰਥ, ਪੁਰਾਣੇ ਗ੍ਰੰਥ 'ਚ ਦਰਜ ਹੈ। ਪਹਿਲੀ ਵਾਰੀ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਗਵਾਲੀਅਰ ਕਿਲੇ ਤੋਂ 52 ਰਾਜੇ ਰਿਹਾ ਕਰਾ ਕੇ ਇੱਥੇ ਇੱਕ ਰਾਤ ਕੱਟਦੇ ਆ। ਸ਼ਮਸ ਖਾਨ ਸੀਗਾ। ਸ਼ਮਸ ਖਾਨ ਕਹਿੰਦਾ, ਮਹਾਰਾਜ, ਮੇਰੇ ਘਰ ਔਲਾਦ ਨਹੀਂ ਹੁੰਦੀ। ਅੰਮ੍ਰਿਤ ਵੇਲੇ ਛੇਵੇਂ ਪਾਤਸ਼ਾਹ ਉੱਠੇ, ਪਰਿਵਾਰ ਦੀ ਬੇਨਤੀ ਪ੍ਰਵਾਨ ਕੀਤੀ। ਮਹਾਰਾਜ ਕਹਿੰਦੇ, ਸ਼ਮਸ ਖਾਨ, ਤੇਰੇ ਦੋ ਬੱਚੇ ਹੋਣਗੇ, ਪਹਿਲਾ ਬੱਚਾ 40 ਦਿਨ ਦਾ ਕੀਰਤਪੁਰ ਸਾਹਿਬ ਲੈ ਕੇ ਆਉਣਾ। ਸੰਗਤੀ, ਮਹਾਰਾਜ ਬਚਨ ਕਰਕੇ ਕੀਰਤਪੁਰ ਚਲ ਗਏ। ਇਹਨਾਂ ਦੇ ਬੱਚੇ ਨਾਲ ਪਹਿਲੇ ਨਾਲ ਜਨਮ ਲਿਆ, 40 ਦਿਨ ਘਰ ਰੱਖਿਆ, ਬਿਨਾਂ ਸ਼ਗਨ ਕੀਤੇ ਕੀਰਤਪੁਰ ਸਾਹਿਬ ਲੈ ਕੇ ਚਲੇ ਜਾਂਦੇ ਆ। ਮਹਾਰਾਣਾ ਇੱਕ ਸ੍ਰੀ ਸਾਹਿਬ ਪਹਿਨਾਈ, ਇੱਕ ਇਹਨੂੰ ਨੀਲੇ ਰੰਗ ਦਾ ਚੋਲਾ ਪਵਾ ਦਿੱਤਾ ਬੱਚੇ ਨੂੰ। ਸੰਗਤ ਜੀ, ਇਹਨੂੰ ਨਿਹੰਗ ਸਜਾਤਾ। ਪਿੰਡ ਦਾ ਨਾਂ ਸੀ ਕੋਟ ਪਠਾਣਾ, ਗੋਦ ਵਿੱਚ ਚੱਕ ਕੇ ਕੋਟਲਾ ਨਿਹੰਗ ਖਾਨ ਰੱਖਤਾ। ਬੱਚੇ ਦਾ ਨਾਂ ਨਿਹੰਗ ਖਾਨ, ਪਿੰਡ ਦਾ ਨਾਂ ਕੋਟਲਾ, ਛੇਵੇਂ ਪਾਤਸ਼ਾਹ ਨਾਂ ਰੱਖ ਦਿੱਤਾ। ਚਾਰ ਵਾਰੀ ਗੁਰੂ ਗੋਬਿੰਦ ਸਿੰਘ ਇਸ ਕਿਲੇ 'ਚ ਆਏ ਆ। ਭਾਈ ਕਾਹਨ ਸਿੰਘ ਨਾਭਾ ਮਹਾਨ ਪੁਰਸ਼ ਗ੍ਰੰਥ 'ਚ ਦਰਜ ਆ। ਪਹਿਲੀ ਵਾਰੀ ਭੰਗਾਣੀ ਦਾ ਯੁੱਧ ਜਿੱਤ ਕੇ ਆਏ ਸੀ, ਜੋ ਕਿ ਪਹਿਲੀ ਜਿਹੜੀ ਜੰਗ ਸੀ ਮਹਾਰਾਜ ਦੀ, ਭੰਗਾਣੀ ਦਾ ਯੁੱਧ ਸੀ। ਭੰਗਾਣੀ ਦਾ ਯੁੱਧ ਜਿੱਤ ਕੇ ਮਹਾਰਾਜ ਭੱਠੇ ਤੇ ਆਏ। ਹਜ਼ਾਰਾਂ ਸਾਲ ਪਹਿਲਾਂ ਅਸੀਂ ਇਸ ਭੱਠੇ ਦੇ ਦਰਸ਼ਨ ਕਰਦੇ ਹਾਂ। ਉੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਸੀਗੇ। ਸੰਗਤ ਜੀ, ਜਦੋਂ ਗੁਰੂ ਗੋਬਿੰਦ ਸਿੰਘ ਆਏ, ਕਹਿੰਦੇ, ਆਰਾਮ ਕਰਨਾ ਘੰਟੇ 2 ਘੰਟੇ, ਅਸੀਂ ਚਲਾ ਜਾਣਾ ਭੱਠੇ ਤੇ। ਮਜ਼ਦੂਰ ਕਹਿਣ ਲੱਗੇ ਮਹਾਰਾਜ ਨੂੰ, ਕਹਿੰਦੇ, ਤੁਸੀਂ ਭੱਠੇ ਤੇ ਚੜ੍ਹ ਜਾਓ। ਜਲਦਾ ਬਲਦਾ ਤਪਦਾ ਸੀਗਾ ਸੰਗਤ ਜੀ ਭੱਠਾ। ਜਦੋਂ ਉਹਨਾਂ ਨੇ ਕਿਹਾ ਮਹਾਰਾਜ ਨੂੰ, ਤੁਸੀਂ ਭੱਠੇ ਤੇ ਚੜ੍ਹ ਜਾਓ, ਮਹਾਰਾਜ ਘੋੜੇ ਤੇ ਸਵਾਰ, ਉਹਨਾਂ ਨਾਲ ਅੱਡੀ ਮਾਰੀ, ਘੋੜਾ ਭੱਠੇ ਤੇ ਚੜ੍ਹਨ ਲੱਗਿਆ, ਉਹਦੇ ਪੌੜ ਲੱਗੇ, ਭੱਠਾ ਠੰਡਾ ਹੋ ਗਿਆ।
ਵਾਹਿਗੁਰੂ।
ਜਦੋਂ ਭੱਠਾ ਠੰਡਾ ਹੋ ਗਿਆ ਸੰਗਤ ਜੀ, ਇੱਕ ਮਜ਼ਦੂਰ ਨਿਹੰਗ ਖਾਨ ਦੀ ਹਵੇਲੀ ਚ ਆਂਦਾ, ਇਹਨੂੰ ਹਵੇਲੀ ਵੀ ਕਹਿੰਦੇ ਆ। ਆਪਣੀ ਹਵੇਲੀ ਦੇ ਵਿੱਚ ਨਿਹੰਗ ਖਾਨ ਪਹਿਲੀ ਵਾਰੀ ਭੱਠਾ ਠੰਡਾ ਕਰਕੇ ਗੁਰੂ ਗੋਬਿੰਦ ਸਿੰਘ ਨੂੰ ਆਪਣੇ ਸੰਗਤੀ ਨਾਲ ਲੈ ਕੇ ਆਇਆ। ਦੂਜੀ ਵਾਰੀ ਬੀਬੀ ਮੁਮਤਾਜ਼ ਦਾ ਭਾਈ ਆਲਮ ਖਾਨ ਤਕੜਾ ਹੋਇਆ, ਉਹਦੀ ਮੰਗਣੀ ਸ਼ਾਦੀ ਤੇ ਸਣੇ ਪਰਿਵਾਰ ਚੌਥੀ ਵਾਰੀ ਸ਼ੇਪੂ ਨੂੰ ਅਨੰਦਪੁਰ ਸਾਹਿਬ ਛੱਡਿਆ। ਫੇਰ ਮਹਾਰਾਜ ਸੰਗਤੀ ਸਰਸਾ ਦੇ ਵਿਛੋੜਾ ਪੈ ਗਿਆ, ਪਰਿਵਾਰ ਖੇਰੂ ਖੇਰੂ ਹੋ ਗਿਆ। ਛੋਟੇ ਸਾਹਿਬਜ਼ਾਦੇ ਗੰਗੂ ਬਾਹਮਣ ਆਪਣੇ ਪਿੰਡ ਸੇਹੜੀ ਮੋਰਿੰਡੇ ਨੂੰ ਲੈ ਜਾਂਦਾ। ਗੁਰੂ ਕੇ ਮਹਿਲ ਭਾਈ ਮਨੀ ਸਿੰਘ ਜੀ ਦੇ ਨਾਲ ਦਿੱਲੀ ਨੂੰ ਰਵਾਨਾ ਹੋ ਗਏ। ਵੱਡੇ ਸਾਹਿਬਜ਼ਾਦੇ ਅਜੀਤ ਸਿੰਘ, ਜੁਝਾਰ ਸਿੰਘ, ਗੁਰੂ ਗੋਬਿੰਦ ਸਿੰਘ, ਭਾਈ ਬਚਿੱਤਰ ਸਿੰਘ ਜਦੇ ਸਰਸਾ ਟੱਪਦੇ ਆ, ਮਲਕਪੁਰ ਲੰਘਣਾ ਆ ਕੇ ਜੰਗ ਛਿੜ ਪਈ। ਜੰਗ ਦੇ ਵਿੱਚ ਭਾਈ ਬਚਿੱਤਰ ਸਿੰਘ ਜ਼ਿਆਦੇ ਫੱਟੜ ਹੋ ਗਿਆ। ਭਾਈ ਬਚਿੱਤਰ ਸਿੰਘ ਦੇ 22 ਫੱਟ ਲੱਗੇ, ਤੁਰ ਨਾ ਸਕਿਆ। ਸੰਗਤੀ, ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਗੱਭਰੂ ਤਕੜੇ ਸੀਗੇ, ਉਹਨਾਂ ਨਾਲ ਘੋੜੇ ਤੇ ਬਿਠਾ ਕੇ ਇਸ ਹਵੇਲੀ ਵਿੱਚ ਨਿਹੰਗ ਖਾਨ ਦੀ ਇਸ ਹਵੇਲੀ 'ਚ ਛੱਡ ਕੇ ਗਿਆ, ਜਿੱਥੇ ਵੀਡੀਓ ਬਣਦੀ ਆ। ਇਹਦੀਆਂ ਛੱਤਾਂ ਮਾਰੋ, ਛੱਤਾਂ ਵੀ ਉਹੀ ਹਨ ਸੰਗਤੀ, ਇਹਦੀਆਂ ਦੀਵਾਰਾਂ ਉਹੀ ਹਨ। ਜਦੋਂ ਇੱਥੇ ਛੱਡਣ ਵਾਸਤੇ ਆਏ ਸੰਗਤ ਜੀ, ਬਚਿੱਤਰ ਸਿੰਘ ਨੂੰ ਕਿਸੇ ਨੇ ਸ਼ਿਕਾਇਤ ਕਰਤੀ, ਰੋਪੜ ਸੀਗੀ ਚੌਂਕੀ, ਇਹਨੂੰ ਘੇਰਾ ਪੈ ਗਿਆ। 5 ਕਿੱਲਿਆਂ 'ਚ ਸੀਗਾ। ਬਾਬਾ ਬਲਵੀਰ ਸਿੰਘ 96 ਕੋੜੀ ਮਹਾਂਪੁਰਖ, ਉਹਨਾਂ ਨੇ ਇਹਦੀ ਫਰਦ ਕਢਾਈ ਆ। 5 ਕਿੱਲਿਆਂ ਦੇ ਵਿੱਚ ਇਹ ਜੋ ਕਿਲ੍ਹਾ ਸੀਗਾ। ਸੰਗਤ ਜੀ, ਨਿਹੰਗ ਖਾਨ ਇਸ ਗੇਟ ਦੇ ਬਾਹਰ ਬੈਠ ਜਾਂਦਾ ਹੈ ਤੇ ਜਦੋਂ ਗੇਟ ਦੇ ਇਸ ਦੇ ਬਾਹਰ ਬੈਠ ਜਾਂਦਾ ਹੈ ਤਾਂ ਨਿਹੰਗ ਖਾਨ ਨੂੰ ਕਹਿੰਦੇ, ਨਿਹੰਗ ਖਾਨ ਕਹਿੰਦਾ, ਨਿਹੰਗ ਖਾਨ ਤੂੰ ਬੈਠਾ, ਫੌਜ ਆ ਕੇ ਨਿਹੰਗ ਖਾਨ ਨੂੰ ਪੁੱਛਦੀ ਆ, ਤੂੰ ਕੀ ਰਾਖੀ ਰੱਖਦਾ ਹੈ? ਇਹ ਗੇਟ ਖੋਲ੍ਹ। ਕਹਿੰਦਾ, ਮੈਂ ਨਹੀਂ ਖੋਲ੍ਹਣਾ। ਦੋ ਵਾਰੀ ਮਨ੍ਹਾ ਕਰ ਦਿੱਤਾ। ਕਹਿੰਦੇ, ਤੂੰ ਗੇਟ ਨਹੀਂ ਖੋਲ੍ਹਦਾ, ਅੰਦਰ ਕੌਣ ਹੈ? ਕਹਿੰਦਾ, ਮੇਰਾ ਦਮਾਦ, ਕਹਿਣ ਦਾ ਭਾਵ ਆ ਮੇਰਾ ਧੀ ਜਵਾਈ ਪਿਆ। ਕਹਿੰਦੇ, ਭਾਈ ਨਿਹੰਗ ਖਾਨ, ਅਗਰ ਤੇਰੀ ਲੜਕੀ ਅੰਦਰ ਆ, ਲੜਕੀ ਨੂੰ ਆਵਾਜ਼ ਮਾਰ, ਬਾਹਰ ਆਵੇ। ਉਹਨਾਂ ਜ਼ੋਰ ਦੀ ਬਾਹਰ ਬੈਠੇ ਘੇਰੇ ਵਿੱਚ ਆਏ ਨਾ ਆਵਾਜ਼ ਮਾਰਤੀ, ਬੇਟਾ ਮੁਮਤਾਜ਼, ਤੁਸੀਂ ਬਾਹਰ ਆਓ। ਜਦੋਂ ਸੰਗਤ ਜੀ ਹੁਣ ਗੇਟ ਖੋਲ੍ਹਦੀ ਆ, ਧਿਆਨ ਦਿਓ, ਇੰਨਾ ਕੁ ਗੇਟ ਖੋਲ੍ਹਦੀ ਆ, ਡਰ ਜਾਂਦੀ ਆ। ਥੋੜ੍ਹਾ ਜਿਹਾ ਗੇਟ ਖੋਲ੍ਹ ਕੇ ਉਹ ਡਰ ਗਈ, ਅੰਦਰ ਨੂੰ ਪੈਰ ਰੱਖਦੀ। ਨਿਹੰਗ ਖਾਨ ਬੋਲ ਪਿਆ, ਬੇਟਾ ਮੁਮਤਾਜ਼, ਤੁਸੀਂ ਡਰੋ ਨਾ, ਦੱਸੋ ਅੰਦਰ ਮਹਿਮਾਨ ਕੀ ਕਰਦੇ ਆ? ਪਿਤਾ ਸ੍ਰੀ ਰਾਮ ਕਰਦੇ ਆ। ਦੋਨੇ ਹੱਥ ਜੋੜ ਕੇ ਲੜਕੀ ਨੇ ਜਦੋਂ ਕਿਹਾ, ਸ਼ਰਮਿੰਦੇ ਹੋ ਜਾਂਦੇ ਨੇ, ਕਮਰੇ ਦੀ ਤਲਾਸ਼ੀ ਨਹੀਂ ਲੈਂਦੇ, ਬਾਹਰੋਂ ਮੁੜ ਜਾਂਦੇ ਆ। ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਗਾਹਾਂ ਗਏ ਸੀ ਲਖਮੀਪੁਰ, ਮਹਾਰਾਜ ਆਏ। ਸੰਗਤ ਜੀ, ਜਦੋਂ ਆ ਕੇ ਮਹਾਰਾਜ ਨੇ ਦੇਖਿਆ ਬਚਿੱਤਰ ਸਿੰਘ, ਕੁਛ ਸਾਸ ਸੀਗੇ ਇਹਦੇ ਵਿੱਚ, ਕੋਮਾ ਵਿੱਚ ਗਏ ਹੋਏ ਸੀਗੇ। ਮਹਾਰਾਜ ਖੁਸ਼ ਹੋ ਕੇ, ਬੀਬਾ ਮੁਮਤਾਜ਼, ਤੁਸੀਂ ਇਹਦੀ ਮੱਲ੍ਹਮ ਪੱਟੀ ਕਰੀ ਚੱਲੋ, ਕਈ ਵਾਰੀ ਮੱਲ੍ਹਮ ਪੱਟੀ ਨਾਲ ਠੀਕ ਹੋ ਜਾਂਦਾ। ਜੇ ਬਚਿੱਤਰ ਸਿੰਘ ਠੀਕ ਹੋ ਗਿਆ, ਮਗਰ ਨਾਲ ਰਲ ਜੂਗਾ, ਜੇ ਸਰੀਰ ਛੱਡ ਜਾਂਦਾ ਤਾਂ ਇਹਦਾ ਸੰਸਕਾਰ ਕਰਨਾ, ਦੱਬਣਾ ਨਹੀਂ। ਗੁਰੂ ਸਾਹਿਬ ਨੇ ਹੱਥ ਵਿੱਚੋਂ ਕਿਰਪਾਨ, ਕਮਰ ਕੱਸੇ ਚੋਂ ਕਟਾਰ ਕੱਢ ਕੇ ਬੀਬੀ ਮੁਮਤਾਜ਼ ਨੂੰ, ਇਹ ਜਿਹੜੀ ਕਿਰਪਾਨ ਹੁਣ ਤੁਸੀਂ ਦੇਖ ਰਹੇ ਆ, ਇਹ ਕਿਰਪਾਨ ਇੱਥੇ ਦਿੱਤੀ ਹੋਈ ਕਿਰਪਾਨ ਆ, ਜਿਹੜੀ ਤੁਸੀਂ ਹੁਣ ਦਰਸ਼ਨ ਕਰ ਰਹੇ ਆ। ਇਹ ਹਜੇ ਵੀ ਭੱਠਾ ਸਾਹਿਬ ਪਈ ਆ। 47 ਚ ਦੇਸ਼ ਦੀ ਵੰਡ ਹੋਈ ਸੀ, ਪਰਿਵਾਰ ਆਪਣੇ ਹੱਥੀਂ ਭੱਠਾ ਸਾਹਿਬ ਦੇ ਕੇ ਚਲਾ ਜਾਂਦਾ ਹੈ। ਗੁਰੂ ਸਾਹਿਬ ਜੀ ਚਾਰ ਵਾਰੀ ਇੱਥੇ ਆ ਕੇ ਰਵਾਨਾ ਹੋ ਜਾਂਦੇ ਹਨ। ਸੰਗਤ ਜੀ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਔਰੰਗਜ਼ੇਬ 1.25 ਮਣ ਜੰਝੂ ਉਤਾਰ ਕੇ ਰੋਟੀ ਖਾਂਦਾ ਪ੍ਰਣ ਕੀਤਾ ਸੀ। ਗੁਰੂ ਤੇਗ ਬਹਾਦਰ ਜੀ ਮਹਾਰਾਜ ਸੰਗਤ ਜੀ ਇਸ ਕਿਲੇ 'ਚ ਇੱਕ ਰਾਤ ਕੱਟ ਕੇ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਪੜ੍ਹ ਕੇ ਗੁਰੂ ਤੇਗ ਬਹਾਦਰ ਜੀ ਇਸ ਕਿਲੇ 'ਚੋਂ ਜਾਂਦੇ ਹਨ। ਅੱਠਵੇਂ ਪਾਤਸ਼ਾਹ ਚੇਤਕ ਦੀ ਬਿਮਾਰੀ ਦਿੱਲੀ, ਅੱਠਵੇਂ ਪਾਤਸ਼ਾਹ ਵੀ ਇੱਥੇ ਆ ਕੇ ਗਏ ਆ, ਸੱਤਵੇਂ ਪਾਤਸ਼ਾਹ ਵੀ ਇੱਥੇ ਆ ਕੇ ਗਏ ਆ। ਪੰਜ ਪਾਤਸ਼ਾਹ ਆਈਆਂ। ਇਹਦਾ ਇਤਿਹਾਸ ਭਾਈ ਕਾਹਨ ਸਿੰਘ ਨਾਭਾ ਮਹਾਨ ਕੋਸ਼ ਵਿੱਚ ਦਰਜ ਹੈ। ਆਓ ਆਪਾਂ ਇਹਦੀ ਸ਼ਾਨ ਵਧਾਈਏ, ਆ ਕੇ ਦਰਸ਼ਨ ਕਰੀਏ, ਇਹਨੂੰ ਹੋਰ ਵੀ ਸੁੰਦਰ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।